ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ। ਧਨ ਜੋਬਨ ਅਰ ਫੁੱਲੜਾ ਨਾਠੀਅੜੇ ਦਿਨ ਚਾਰ। ਪੱਬਣ ਕੇਰੇ ਪਾਤ ਜਿਉ ਢਾਲ ਢੁਲ ਜੁੰਮਣ ਹਾਰ।
ਪੱਬਣ ਕੇਰੇ ਪੱਤ ਜਿਉ, ਪੱਬਣ ਪੱਪੇ ਤੇ ਵੀ ਥੋੜਾ ਜਿਹਾ ਵਜਨ ਦੇਣਾ ਹੈ, ਪੱਤ ਇੱਥੇ ਵੀ ਥੋੜਾ ਜਿਹਾ ਵਜਨ ਦੇਣਾ ਹੈ। ਢਾਲ ਢੋਲ ਇੱਥੇ ਦੋਵਾਂ ਥਾਵਾਂ ਤੇ ਅਧਕ ਦਾ ਪ੍ਰਭਾਵ ਬਿਲਕੁਲ ਨਹੀਂ ਆਉਣ ਦੇਣਾ। ਢਾਲ ਢੋਲ ਜੁੰਮਣ ਹਾਰ।
ਰੰਗ ਮਾਣ ਲੈ ਪਿਆਰਿਆ ਜਾ ਜੋਬਨ ਨਾ ਹੁਲਾ।
ਨੌ ਹੁਲਾ ਪਾਠ ਇਕੱਠਾ ਕਰਨਾ ਹੈ, ਹੁੱਲਾ ਨਹੀਂ ਕਰਨਾ। ਨੌ ਹੁੱਲਾ ਆਮ ਪਾਠੀ ਬੋਲਦੇ ਨੇ ਜੋ ਕਿ ਅਸ਼ੁੱਧ ਹੈ। ਨੌ ਹੁਲਾ ਇਉਂ ਪੋਲਾ ਜਿਹਾ ਬੋਲਣਾ ਹੈ। ਜਾ ਜੋਬਨ ਨੌ ਹੁਲਾ।
ਦਿਨ ਥੋੜੜੇ ਥੱਕੇ ਭਇਆ ਪੁਰਾਣਾ ਚੋਲਾ ਰਹਾਉ।
ਦਿਨ ਥੋੜੜੇ ਥੱਕੇ ਭਇਆ ਪੁਰਾਣਾ ਚੋਲਾ, ਇਉਂ ਪੰਕਤੀ ਦਾ ਵਿਸਰਾਮ ਹੈ। ਇੱਕ ਰਾਗੀ ਸਿੰਘ ਕੋਲੋਂ ਸੁਣਿਆ, ਉਹ ਬੋਲਦਾ ਸੀ ਦਿਨ ਥੋੜੜੇ ਥੱਕੇ ਭਇਆ ਪੁਰਾਣਾ ਚੋਲਾ। ਨਹੀਂ, ਇਹ ਗਲਤ ਹੈ। ਦਿਨ ਥੋੜੜੇ ਥੱਕੇ, ਥੋੜੇ ਦਿਨ ਰਹਿ ਗਏ, ਥੱਕੇ ਤੋਂ ਭਾਵ ਰਹਿ ਗਏ, ਦਿਨ ਥੋੜੜੇ ਥੱਕੇ ਭਇਆ ਪੁਰਾਣਾ ਚੋਲਾ।
ਸੱਜਣ ਮੇਰੇ ਰੰਗੁਲੇ ਜਾਏ ਸੁੱਤੇ ਜੀਰਾਣ।
ਰੰਗੁਲੇ ਗੱਗੇ ਦੇ ਔਂਕੜ ਵੱਲੇ ਧਿਆਨ ਰੱਖਣਾ।
ਸੱਜਣ ਮੇਰੇ ਰੰਗੁਲੇ ਜਾਏ ਸੁੱਤੇ ਜੀਰਾਣ। ਹੰ ਭੀ ਵੰਜਾਂ ਡੁੰਮਣੀ ਰੋਵਾ ਝੀਣੀ ਬਾਣ।
ਹੰਬੀ ਨਹੀਂ ਬੋਲਣਾ, ਹੰ ਵੱਖਰਾ ਤੇ ਭੀ ਵੱਖਰਾ। ਹੰ ਭੀ ਵੰਜਾਂ ਡੁੰਮਣੀ ਰੋਵਾ ਝੀਣੀ ਬਾਣ।
ਕੀ ਨਾ ਸੁਣੇਹੀ ਗੋਰੀਏ ਆਪਣ ਕੰਨੀ ਸੋਏ। ਲਗੀ ਆਵਹਿ ਸਾਹੁਰੈ ਨਿਤ ਨਾ ਪਈਆ ਹੋਏ।
ਲਗੀ ਆਵਹਿ, ਇੱਥੇ ਲੱਗੀ ਆਵਹਿ ਨਹੀਂ ਬੋਲਣਾ, ਅਧਕ ਨਹੀਂ ਲਾਉਣਾ। ਲਗੀ ਆਵਹਿ, ਚੱਲੀ ਆਉਂਦੀ ਹੈ। ਜਿਵੇਂ ਮਾਲਵੇ ਦੀ ਬੋਲੀ ਹੈ ਨਾ, ਆਪਾਂ ਕਹਿੰਦੇ ਤੁਰਿਆ ਚੱਲ, ਉਹ ਕਹਿੰਦੇ ਲਗਾ ਚੱਲ। ਸੋ ਲਗੀ ਆਵਹਿ ਸਾਹੁਰੈ ਨਿਤ ਨਾ ਪਈਆ ਹੋਏ।
ਨਾਨਕ ਸੁੱਤੀ ਪਈਐ ਜਾਣ ਵਿਰਤੀ ਸੰਨ।
ਜਾਣ ਵਿਰਤੀ, ਰਾਰੇ ਦੇ ਉੱਪਰ ਅਧਕ ਦੇ ਕੇ ਵਿਰਤੀ, ਜਾਣ ਵਿਰਤੀ ਸੰਨ, ਸੰਨ ਕੱਸ ਕੇ ਬੋਲਣਾ।
ਗੁਣ
ਨੰਨੇ ਦੇ ਪੈਰ ਚ ਹਾਹੇ ਦਾ ਪ੍ਰਭਾਵ ਦੇ ਕੇ ਸੰਨ, ਜਾਣ ਵਿਰਤੀ ਸੰਨ।
ਨਾਨਕ ਨਾਨਕ ਸੁੱਤੀ ਪਈਐ ਜਾਣ ਵਿਰਤੀ ਸੰਨ। ਗੁਣਾ ਗਵਾਈ ਗੰਠੜੀ ਅਵਗਣ ਚੱਲੀ ਬੰਨ।
ਹਾਂ, ਇਹ ਵੀ ਬੰਨ ਬੋਲਣਾ ਹੈ, ਬੰਨ ਪੋਲਾ ਜਿਹਾ ਨਹੀਂ।
ਗੁਣਾ ਗਵਾਈ ਗੰਠੜੀ ਅਵਗਣ ਚੱਲੀ ਬੰਨ।